ਅੱਜ ਪਹੁੰਚੇ ਆਪਾਂ ਪਿੰਡ ਫਿਰੋਜ਼ਪੁਰ। ਇੱਕ ਤਾਂ ਸ਼ਹਿਰ ਫਿਰੋਜ਼ਪੁਰ ਆ, ਪਰ ਅੱਜ ਪਿੰਡ ਪਹੁੰਚਿਆ ਫਿਰੋਜ਼ਪੁਰ, ਬਿਲਕੁਲ ਫਤਿਹਗੜ੍ਹ ਸਾਹਿਬ ਦੇ ਨੇੜੇ ਆ ਜੀ। ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪੈ ਜਾਂਦਾ। ਤੇ ਤੇਰਾਂ ਤੇਰਾਂ ਸਟੱਡ ਫਾਰਮ, ਬਾਬੇ ਨਾਨਕ ਦਾ ਜਿਹੜਾ ਤੇਰਾਂ ਤੇਰਾਂ ਦਾ ਹੋਕਾ ਸਾਰਿਆਂ ਨੂੰ ਦਿੱਤਾ ਹੋਇਆ ਸੀਗਾ, ਉਸ ਨਾਮ ਤੇ ਬਾਈ ਨੇ ਫਾਰਮ ਦਾ ਨਾਮ ਰੱਖਿਆ। ਆਪਣੇ ਨਾਲ ਬਾਈ ਜਗਜੀਤ ਸਿੰਘ, ਬਾਈ ਸਨੀ ਗਿੱਲ। ਬਾਈ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ ਤੁਹਾਡੇ ਆਉਣ ਤੇ ਬਹੁਤ ਬਹੁਤ ਧੰਨਵਾਦ ਬਾਈ ਜੀ।
Thank you ਵੀਰੇ। ਤੇ ਬਾਈ ਨੇ ਪੋਸਟਰ ਬਹੁਤ ਸੋਹਣਾ ਲਾਇਆ ਹੋਇਆ ਬਾਈ, ਮੈਂ ਤੁਹਾਨੂੰ ਦਿਖਾਉਣਾ ਘੋੜੇ ਦਾ, ਸਟੈਲੀਅਨ ਸੁਲਤਾਨ ਗਦਾਫੀ, ਕਾਲੇ ਕਾਂਟੇ ਦਾ ਬੱਚਾ, ਬਾਈ ਦੀ ਹੋਮ ਬਰੀਡ ਹੈ ਇਹ ਬੱਚਾ। ਤੇ ਮੈਂ ਸੋਚਿਆ ਇੱਕ ਕੈਜੂਅਲ ਜਿਹਾ ਆਪਾਂ ਬਲੌਗ ਪਾਈਏ, ਬਾਈ ਦੇ ਜਾਨਵਰ ਦਿਖਾਈਏ, ਪ੍ਰੋਪਰ ਵੀਡੀਓ ਵੀ ਆਪਾਂ ਆਪਣੇ ਘੋੜੇ ਦੀ ਪਾਵਾਂਗੇ ਇਹਦੀ। ਤੇ ਆ ਜਾ ਪੁੱਤ ਓਏ।
ਹਾਂਜੀ
ਇਹ ਬਾਈ ਦੀਆਂ ਬੇਟੀਆਂ ਨੇ ਦੋਹੇ, ਇਹਨਾਂ ਨੂੰ ਵੀ ਬਹੁਤ ਘੋੜਿਆਂ ਦਾ ਸ਼ੌਕ ਆ। ਤੇ ਇੱਧਰ ਆਪਣੀ ਆ ਗਈ ਬਾਈ ਪਹਿਲਾਂ ਨੀਲੀ ਘੋੜੀ।
ਹਾਂਜੀ,
ਤੇ ਇੱਕ ਆ ਪੋਸਟਰ ਬਾਈ ਤੈਨੇ ਸਾਰੀਆਂ ਦੇ ਲਾ ਰੱਖਿਆ, ਮਤਲਬ ਨਾਮ ਲਾ ਕੇ, ਇਹ ਬਹੁਤ ਘੈਂਟ ਗੱਲ ਆ ਬਾਈ।
ਵੀ ਪਤਾ ਲੱਗੇ ਬੰਦੇ ਨੂੰ ਬਾਈ ਤਾਂ ਲੈ ਕਿਹੜੀ ਘੋੜੀ ਆ।
ਹਾਂ ਵੀ ਕਿਹੜੀ ਘੋੜੀ ਆ। ਠੀਕ ਆ ਵੀਰੇ, ਇਹਦਾ ਨਾਂ ਹੈਗਾ ਚੰਨੋ।
ਹੂੰ, ਇਹ ਮੱਝੂ ਕੇ ਲਾਈਨ ਦੀ ਘੋੜੀ ਆ ਵੀ, ਇਹ ਕਨਫਰਮ ਨਹੀਂ ਕਿਹੜੀ ਕਿਹਦੀ ਆ।
ਅੱਛਾ ਅੱਛਾ ਵੀਰੇ, ਅੱਛਾ, ਪਰ ਹੈ ਮੰਜੂਗੇ ਦੀ ਆ।
ਹਾਂ, ਮੱਝੂ ਕੇ ਦੀ ਆ।
ਹੂੰ, ਤੇ ਇਹ ਸੂਣ ਦੇ ਨੇੜੇ ਆ ਬਾਈ ਹੈ।
ਇਹ ਬਾਈ ਦਿਨ ਪੂਰੇ ਹੋਏ ਹੋਏ ਨੇ, ਅੱਜ ਰਾਤ ਨੂੰ ਸੂਪਵੇ, ਕੱਲ੍ਹ ਨੂੰ ਸੂਪਵੇ, ਜਦੋਂ ਮਰਜੀ ਤੇ ਹੁਣੇ ਸੂਪਵੇ ਤਿਆਰ ਆ।
ਹੂੰ, ਅੱਛਾ ਠੀਕ ਆ ਬਾਈ। ਅੱਛਾ, ਆਪਣੇ ਵਾਲੇ ਘੋੜੇ ਤੋਂ ਸੂਣ ਨੂੰ ਤਿਆਰ ਹੈ ਇਹ ਵੀਰੇ।
ਹਾਂ, ਆਪਣੇ ਵਾਲੇ ਤੋਂ ਤਿਆਰ ਆ ਬਾਈ ਜੀ।
ਠੀਕ ਆ ਬਾਈ, ਇੱਕ ਰੰਗੀ ਨੀਲੀ ਘੋੜੀ ਆ ਬਾਈ, ਬਹੁਤ ਸੋਹਣੀ, ਤੇ ਪੇਟ ਪੂਟ ਬਹੁਤ ਸੋਹਣਾ ਵੀ, ਪ੍ਰਮਾਤਮਾ ਕਰੇ ਬਹੁਤ ਵੱਡਾ ਬੱਚਾ, ਚੰਗਾ ਬੱਚਾ ਦੇਊਗੀ ਬਾਈ ਇਹ।
ਹਾਂਜੀ ਹਾਂਜੀ ਹਾਂਜੀ
ਹੂੰ, ਇਹ ਆ ਗਈ ਮੱਜੂ ਕੇ ਲਾਈਨ ਦੀ ਬਾਈ।
ਹਾਂਜੀ, ਇਹ ਮੱਝੂ ਕੇ ਲਾਈਨ ਦੀ ਆ।
ਠੀਕ ਆ ਠੀਕ ਆ ਵੀਰੇ। ਤੇ ਬਾਕੀ ਦੋ ਘੋੜੀਆਂ ਤੁਹਾਡੇ ਕੋਲ ਸੂਪੀਆਂ ਆਪਣੇ, ਇੱਕ ਇੱਕ ਤਾਂ ਆਪਣੇ ਘੋੜੇ ਤੋਂ ਸੂਈ ਆ ਤਾਂ ਵੀਰੇ ਹਨਾ।
ਹਾਂ ਹਾਂ, ਦੋ ਸੂਪੀਆਂ। ਹਾਂ, ਇੱਕ ਹਾਂ ਆਪਣੇ ਘੋੜੇ ਸੂਈ।
ਤੇ ਬਾਈ ਦੇ ਫਾਰਮ ਤੇ ਜਿਵੇਂ ਬਾਈ ਨੇ ਤੇਰਾਂ ਤੇਰਾਂ ਸਟੱਡ ਫਾਰਮ ਦਾ ਨਾਮ ਰੱਖਿਆ ਹੋਇਆ, ਉਵੇਂ ਕ੍ਰਿਸ਼ਮੀ ਹੋਏ ਹੋਏ ਨੇ। ਚੰਬੀ ਘੋੜੀ ਤੇ ਮਾਰਵਾੜੀ ਬੱਚੀ ਆ ਬਾਈ, ਮਾਰਵਾੜੀ ਬੱਚੀ ਐਨ ਪ੍ਰੋਪਰ, ਬਹੁਤ ਸੋਹਣਾ ਕੰਨ ਕੁੰਨ ਵਿੱਚ ਹੋ ਕੇ ਦਿਖਾ ਦੇ ਪੈਂਦੇ।
ਹਾਂ, ਮਾਰਵਾੜੀ ਬੱਚੀ ਹੈ, ਡੇਢ ਮਹੀਨੇ ਦੀ ਬੱਚੀ ਹੈ ਸਾਰੀ ਹੋਏ।
ਹੂੰ, ਤੇ ਕੰਨ ਕੁੰਨ ਬਹੁਤ ਸੋਹਣਾ ਚੰਬੀ ਘੋੜੀ ਤੇ ਬਾਈ ਦੇਖ ਲਾ ਤੂੰ, ਐਨ ਸੋਹਣੀ ਬੱਚੀ ਆਈ ਆ ਮਾਰਵਾੜੀ ਹਨਾ।
ਹਾਂ, ਪ੍ਰੋਪਰ। ਔਰ ਦੁਬਾਰਾ ਫੇਰ ਗੱਭਣ ਆਏ ਆਪਾਂ ਕਰਾਤੀ ਆਪਣ ਦੁਬਾਰਾ।
ਠੀਕ, ਅੱਛਾ ਬਾਈ, ਅੱਛਾ ਆਪਣੇ ਵਾਲੇ ਘੋੜੇ ਤੋਂ। ਠੀਕ ਆ, ਹਾਂ ਐਨ ਪ੍ਰੋਪਰ ਚੰਬੀ ਘੋੜੀ ਆ ਇਹ, ਮਤਲਬ ਜਿਵੇਂ ਨੁਕਰੇ ਬੱਚੇ ਲੈਣ ਨੂੰ ਲੋਕ ਰੱਖਦੇ ਆ।
ਹਾਂ, ਰੱਖਦੇ ਨੇ, ਪਰ ਬਾਈ ਕਮਾਲ ਹੀ ਕੀਤਾ ਹੋਇਆ ਪਰਮਾਤਮਾ ਨੇ, ਦੇਖ ਲੈ।
ਹੂੰ, ਹਾਂ ਬਹੁਤ ਸੋਹਣਾ ਬਾਈ ਰਿਜ਼ਲਟ ਆਇਆ ਤੇਰੇ ਘੋੜੇ ਦਾ।
ਹੂੰ,
ਤੇ ਕੰਨ ਦੇਖੋ ਬਾਈ ਬੱਚੀ ਦਾ ਬਹੁਤ, ਹਾਂ ਐਨ ਪੰਜ ਪ੍ਰੋਪਰ ਪੰਚ ਕਲਿਆਣਾ, ਛੋਟੇ ਥੋੜੇ ਥੋੜੇ ਪੈਰ ਚੱਟੇ ਆ ਬਾਈ।
ਬਹੁਤ ਛੋਟਾ ਕੰਨ ਦੇਖ ਲੈ। ਹਾਂ ਹਾਂ, ਥੋੜੇ ਥੋੜੇ ਪੈਰ, ਪ੍ਰੋਪਰ ਪੰਜ ਕਲਿਆਣ ਜਿਹੜਾ ਹੁੰਦਾ।
ਠੀਕ ਆ ਬਾਈ। ਇਹ ਇਹਦਾ ਫਿਰ ਪਹਿਲਾਂ ਸੂਆ ਦੇਖਿਆ ਸੀ ਤੁਸੀਂ ਘੋੜੀ ਦਾ ਕਿਵੇਂ?
ਨਹੀਂ, ਪਹਿਲੀ ਇਹ ਪਹਿਲਾ ਸੂਆ ਬਾਈ, ਪਹਿਲਾ ਸੂਆ, ਪਹਿਲਾ ਸੂਆ।
ਅੱਛਾ ਪਹਿਲਾ ਸੂਆ।
ਹਲੇ ਚਾਰ ਦੰਦ ਹੁਣ ਹੋਈ ਆ ਬਾਈ ਇਹ।
ਅੱਛਾ ਅੱਛਾ, ਚਾਰ ਦਿਨ ਹੁਣ ਹੋਈ ਆ, ਚਾਰ ਦੰਦ ਇਹ।
ਹਾਂ, ਹੁਣ ਹੋਈ ਆ।
ਠੀਕ ਆ ਬਾਈ। ਇਹ ਆਪਾਂ ਨੇ ਫਿਰ ਵੈਸੇ ਲਈ ਸੀ ਮਤਲਬ ਵੀ ਕਿ ਕਿਵੇਂ ਬਾਈ?
ਇਹ ਪਰਚੇਜ ਕੀਤੀ ਸੀ ਬਾਈ, ਮੇਰੇ ਕੋਲ ਘੋੜੀਆਂ ਪਹਿਲਾਂ ਬਹੁਤ ਸੀਗੀਆਂ, ਤੈਨੂੰ ਦੱਸਿਆ ਹੀ ਸੀ ਯਾਰੀ ਗੱਲਬਾਤ।
ਹੂੰ ਹੂੰ,
ਇਹ ਰਾਜਸਥਾਨ ਨੂੰ ਲਿਆ ਸੀ, ਬਹੁਤ ਕਮਜ਼ੋਰ ਸੀ ਜਦੋਂ ਮੈਂ ਲਿਆ ਸੀਗਾ।
ਅੱਛਾ ਰਾਜਸਥਾਨ ਤੋਂ ਘੋੜੀ ਆਪਣੇ ਵਾਲੇ ਘੋੜੇ ਤੋਂ ਫਿਰ ਮਿਲਾਤੀ ਸੀ ਆਪਾਂ ਨੇ।
ਹਾਂ ਹਾਂ, ਆਪਣੇ ਤੋਂ ਮਿਲਾਤੀ।
ਫਿਰ ਐ ਨਹੀਂ ਮਨ ਜਾ ਡਰਿਆ ਬਾਈ ਤੇਰਾ ਵੀ ਚੰਬੀ ਘੋੜੀ ਆਪਾਂ ਵੀ ਕਿਤੇ ਚੰਬਾ ਬੱਚਾ ਨੂੰ ਦੇ ਜਿਵੇਂ ਮਾਰਵਾੜੀ ਘੋੜੇ ਤੋਂ ਮਿਲ।
ਉਹ ਨਹੀਂ ਵੀਰ, ਅਸੀਂ ਤਾਂ ਰੱਬ ਦੇ ਗੁਣਗਾਨ ਵਾਲੇ ਆ ਵੀ ਪਰਮਾਤਮਾ ਭਲੀ ਕਰੂਗਾ।
ਠੀਕ ਆ ਠੀਕ ਆ ਵੀਰੇ। ਤੇ ਇੱਧਰ ਘੋੜਾ ਤਿਆਰ ਹੋਈ ਜਾਂਦਾ ਬਾਈ।
ਹਾਂ,
ਤੇ ਸੁਲਤਾਨ ਗਦਾਫੀ, ਇਹ ਕਾਂਟੇ ਦਾ ਬੱਚਾ ਉਦੋਂ ਬਿੱਲੂ ਅੰਕਲ ਕੋਲ ਸੀ ਕਾਂਟਾ ਬਾਈ ਜਦੋਂ ਘੋੜੀ ਮਲਾਈ ਸੀ ਆਪਾਂ ਨੇ।
ਹਾਂਜੀ ਹਾਂ ਹਾਂ ਜਦੋਂ ਮਲਾਈ ਹੈ।
ਠੀਕ ਆ, ਇਹ ਹੋਮ ਬਰੀਡ ਆ ਬਾਈ ਦੀ।
ਹਾਂ, ਆਪਾਂ ਫਿਰ ਵੀ ਡੀਐਨਏ ਕਰਾਇਆ ਹੋਇਆ ਇਹਦਾ।
ਤੇ ਵੈਸੇ ਇੱਕ ਅੱਛਾ ਫੇਰ ਵੀ ਡੀਐਨਏ ਕਰਾਤਾ, ਵੈਸੇ ਤਾਂ ਬਾਈ ਘਰੇ ਜੰਮਿਆ ਪਲਿਆ, ਪਰ ਫੇਰ ਵੀ ਚਲੋ ਹਨਾ।
ਹਾਂ ਕਰਾ, ਹਾਂ ਹਾਂਜੀ ਹਾਂਜੀ
ਤੇ ਘੋੜਾ ਬਹੁਤ ਸੋਹਣਾ, ਸਿਰਫ ਇਕੱਲੇ ਮੱਥੇ ਪੱਟੇ ਦਾ ਬਾਈ ਹਨਾ।
ਹਾਂ, ਮੱਥੇ ਪਟਾ।
ਹੂੰ, ਇਹਦੀ ਮਾਂ ਦੀ ਡਿਟੇਲ ਵੀ ਆਪਾਂ ਚਲੋ ਇੱਕ ਵੀਡੀਓ ਵੀ ਬਣਾਵਾਂਗੇ ਵੈਸੇ।
ਮੱਜੂ ਕੇ ਲੈਣ ਦੀ ਮਾਂ ਹੈ ਇਹਦੀ।
ਠੀਕ ਆ ਬਾਈ।
ਇਹਦੀ ਮਾਂ ਇਸ ਟਾਈਮ ਖਰੜ ਖੜੀ ਹੈ, ਉਹ ਆਪਣੇ ਕੋਲ ਹੀ ਹੈ।
ਅੱਛਾ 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 ਵੀਰੇ,
ਉੱਥੇ ਆਪਾਂ ਉਹ ਹੁਣ ਇੱਥੇ ਜਾਨਵਰ ਵੱਧਦਾ ਤਾਂ ਉੱਥੇ ਆ ਖਰੜ।
ਉੱਥੇ ਉੱਥੇ ਭੇਜਤੀ ਬਾਈ।
ਹਾਂਜੀ ਹਾਂਜੀ।
ਠੀਕ ਆ। ਇੱਕ ਕਰਿਸ਼ਮਾ ਤਾਂ ਮੈਂ ਤੁਹਾਨੂੰ ਦਿਖਾਤਾ, ਜਿਹੜਾ ਚੰਬੀ ਬੱਚੀ ਇਹ ਆ, ਚੰਬੀ ਘੋੜੀ ਤੇ ਮਾਰਵਾੜੀ ਬੱਚੀ ਆਈ ਆ ਸੁਲਤਾਨ ਗਦਾਫੀ ਦੀ। ਤੇ ਇੱਕ ਆਹ ਘੋੜੀ ਹੈ ਬਾਈ, ਜਮੀ ਕਾਲੀ ਘੋੜੀ ਆ ਇਹ।
ਇਹ ਵੀ ਇਹ ਵੀ ਪਰਮਾਤਮਾ ਦੇ ਰੰਗ ਆ ਵੀ ਮਿਹਰ।
ਹਾਂ ਹੂੰ
ਦੇਖ ਲੈ ਹੁਣ ਤੂੰ ਜਾਣਾ ਰਹਿਣਾ ਵੱਡੇ ਵੱਡੇ ਫਾਰਮਾਂ ਦੇ ਵਿੱਚ, ਆਪਣਾ ਕੋਈ ਫਾਰਮ ਨਹੀਂ ਹੈਗਾ, ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ।
ਹਾਂ ਨਾ ਠੀਕ ਆ ਬਾਈ,
ਆਪਾਂ ਤਾਂ ਪਰਮਾਤਮਾ ਨੂੰ ਮੰਨਣ ਵਾਲੇ ਬੰਦੇ ਆ।
ਠੀਕ ਹੈ ਵੀਰੇ।
ਇਹ ਦੇਖ ਲੈ, ਆਪਾਂ ਸੋਚਿਆ ਨਹੀਂ ਸੀਗਾ ਵੀ ਇਹ ਐਂ ਕਰ ਦੂਗੀ।
ਮੱਥਾ ਵੀ ਸੁੰਨਾ ਘੋੜੀ ਦਾ ਬਾਈ।
ਦੇਖ ਲੈ ਫੇਰ ਵੀ ਇਹਨੇ ਇੱਕ ਵੀ ਦਾਗ ਨਹੀਂ ਹੈਗਾ ਘੋੜੀ ਤੇ, ਬਛੇਰੀ ਤੇ।
ਹਾਂ ਬਛੇਰੀ ਤੇ, ਹਾਂ ਬਿਲਕੁਲ ਸਪੌਟਲੈਸ ਬੱਚੀ ਆਈ ਆ ਬਾਈ ਹਨਾ।
ਇਹ ਸਾਢੇ ਚਾਰ ਮਹੀਨੇ ਦੀ ਬੱਚੀ ਆ, ਦੇਖ ਲੈ ਹਲੇ ਕੋਈ ਕਹਿ ਨਹੀਂ ਸਕਦਾ ਸਾਢੇ ਚਾਰ ਮਹੀਨੇ ਦੀ ਹੋਊਗੀ।
ਹੂੰ ਹੂੰ ਨਾ ਕੱਦ ਕੁੱਦ ਬਹੁਤ ਸੋਹਣਾ ਕਰ ਰਹੀ ਹੈ ਵੀਰੇ ਬੱਚੇ।
ਤੇ ਉਹ ਘੋੜੀ ਚਾਰ ਮਹੀਨੇ ਦੀ ਗੱਭਣਾ ਦੁਬਾਰਾ ਆਪਣੇ ਸੁਲਤਾਨ ਤੋਂ, ਹਾਂ ਆਪਣੇ ਵਾਲੇ ਘੋੜੇ ਤੋਂ ਕਰਾਤੀ।
ਅੱਛਾ ਦੁਬਾਰਾ ਆਪਣੇ ਵਾਲੇ ਘੋੜੇ ਤੋਂ ਕਰਾਤੀ ਵੀਰੇ। ਪਹਿਲਾਂ ਫਿਰ ਇਹ ਇਹ ਨੁਕਰੇ ਤੋਂ ਸੀ ਗੱਭਣ ਬਾਈ?
ਇਹ ਜਦੋਂ ਮੈਂ ਲਈ ਆ ਉਦੋਂ ਪੰਜ ਦਿਨ, ਸਿਰਫ ਪੰਜ ਦਿਨ ਦੀ ਲਵਾਈ ਹੋਈ ਸੀਗੀ।
ਅੱਛਾ ਵੀਰੇ।
ਮੈਨੂੰ ਆਇਆ ਸੀਗਾ ਚੰਬਾ ਚੁੰਬਾ ਦੇ ਦੂਗੀ, ਮੈਂ ਕਿਹਾ ਯਾਰ ਪੰਗਾ ਹੋ ਗਿਆ, ਪਰ ਰੱਬ ਨੇ ਕਿਹਾ ਦੇ ਭਾਗ ਲਾ ਤੇ ਤੇਰੇ ਸਾਹਮਣੇ ਆ।
ਹਾਂ ਅੱਛਾ ਅੱਛਾ ਅੱਛਾ। ਨਹੀਂ ਇਹ ਫਿਰ ਤੁਸੀਂ ਕਿਸੇ ਮੰਡੀ ਮੁੰਡੀ ਤੋਂ ਲਈ ਸੀ ਘੋੜੀ?
ਇਹ ਦੋਨੋਂ ਇਕੱਠੀਆਂ ਲੈ ਕੇ ਆਏ ਸੀ ਰਾਜਸਥਾਨ।
ਅੱਛਾ ਉਹ ਘੋੜੀ ਵੀ ਜਿਹੜੀ ਨੇ ਤਾਂ ਮਾਰਵਾੜੀ ਦੇਣਾ ਸੀ ਉਹ ਤੇ ਨੁਕਰਾ ਛੱਡਿਆ ਹੋਇਆ ਸੀ, ਜਿਹੜੀ ਨੇ ਨੁਕਰਾ ਦੇਣਾ ਸੀ ਉਹ ਤੇ ਨੇ ਮਾਰਵਾੜੀ ਛੱਡਿਆ ਬਾਈ।
ਹਾਂ, ਇਹ ਘਰਾਂ 'ਚ ਖੜੀਆਂ ਸੀਗੀਆਂ। ਹਾਂ ਹਾਂ, ਮਾਰਵਾੜੀ ਛੱਡਿਆ ਟੌਪ ਦੇ ਟੌਪ ਦੇ।
ਤੇ ਰਿਜ਼ਲਟ ਦੋਹਾਂ ਨੇ ਟੌਪ ਦੇ ਦੇ ਤੇ। ਸਹੀ ਗੱਲ ਆ ਬਾਈ, ਇਹ ਵੀ ਯਾਰ ਕਰਿਸ਼ਮਾ ਹੀ ਆ ਇੱਕ ਤਰ੍ਹਾਂ ਦਾ। ਤੇ ਬਾਕੀ ਇਹ ਮੈਂ ਛੋਟਾ ਜਿਹਾ ਟੂਰ ਜਿਹਾ ਬਣਾਇਆ, ਬਾਈ ਕਹਿੰਦਾ ਵੀ ਮੇਰਾ ਫਾਰਮ ਨਹੀਂ, ਘਰੇ ਜਾਨਵਰ ਰੱਖਿਆ। ਵੈਸੇ ਫਾਰਮ ਆ ਬਾਈ ਸੋਹਣਾ, ਲੋਕ ਬਾਈ ਇਹ ਇੰਨਾ ਕੁ ਫਾਰਮ ਬਣਾਉਣ ਨੂੰ ਵੀ ਕਈ ਤਰਸਦੇ ਆ ਬਾਈ, ਫਿਰ ਵੀ ਮਹਾਰਾਜ ਦੀ ਮਿਹਰ ਆ ਤੇਰੇ ਤੇ।
ਉਹ ਇਹਨਾਂ ਨੇ ਆਪ ਹੀ ਬਣਾਇਆ ਬਾਈ, ਕਿਸੇ ਨੇ, ਮੈਂ ਤਾਂ ਨਹੀਂ ਬਣਾਇਆ, ਇਹਨੇ ਆਪ ਹੀ ਬਣਾਇਆ।
ਹਾਂ ਬਾਈ ਕਹਿੰਦਾ ਨਫੇ ਨੁਕਸਾਨ ਬਹੁਤ ਹੋਇਆ ਜਾਨਵਰਾਂ 'ਚ, ਪਰ ਫਿਰ ਆਪਾਂ ਨੇ ਦਿਲ ਨਹੀਂ ਛੱਡਿਆ ਕਹਿੰਦਾ ਕਦੇ ਵੀ, ਤੇ ਚੱਲੀ ਚੱਲੇ ਆ। ਤੇ ਜਿਹੜਾ ਬੰਦਾ ਆਪਦੀ ਚਾਲ ਚੱਲੀ ਜਾਵੇ ਬਾਈ, ਪਰਮਾਤਮਾ ਸੁਣਦਾ ਜ਼ਰੂਰ ਆ ਉਹਦੀ।
ਹਾਂ ਹਾਂ, ਨਾਲੇ ਮੇਰਾ ਭਾਈ ਆਉਣੇ ਵਾਲਾ ਬਾਈ, ਉਹ ਹਲੇ ਤੋਂ ਆਪਾਂ ਲੇਟ ਹੋ ਗਏ, ਆ ਰਿਹਾ ਕਰਮਵੀਰ ਸਿੰਘ ਗਿੱਲ, ਤੁਹਾਨੂੰ ਦੱਸਿਆ ਮੇਰਾ ਭਾਈ ਆ।
ਹੂੰ ਹਾਂ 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 ਹਾਂ। ਅੱਛਾ ਅੱਛਾ ਵੀਰੇ।
ਅਸੀਂ ਦੋਵਾਂ ਨੂੰ ਸ਼ੌਂਕ ਤਾਂ ਉਹਨੂੰ ਸੀਗਾ ਪਹਿਲਾਂ, ਮੈਨੂੰ ਤਾਂ ਬਾਅਦ ਚ ਪਿਆ।
ਅੱਛਾ ਅੱਛਾ ਵੀਰੇ। ਅੱਛਾ ਅੱਛਾ ਵੀਰੇ।
ਹੁਣ ਉਹ ਆ ਰਿਹਾ, ਥੋੜਾ ਜਿਹਾ ਕੰਮ ਸੀਗਾ, ਲੇਟ ਹੋ ਗਿਆ, ਉਹ ਚੰਡੀਗੜ੍ਹੋਂ ਚੱਲਿਆ, ਜਦੋਂ ਆਪਾਂ ਵੀਡੀਓ ਕਰਨੇ ਆ ਜਾਣਾ।
ਅੱਛਾ ਬਾ ਹਾਂ ਬਾਈ ਦਾ ਘੋੜਾ ਜਿਹੜਾ ਸੁਲਤਾਨ ਗਦਾਫੀ ਅੱਜ ਓਪਨ ਫੋਰ ਸਟੱਡ ਕਰਨਾ। ਘੋੜੀਆਂ ਪਹਿਲਾਂ ਵੀ ਵਧੀਆ ਮਿਲੀਆਂ ਹੋਈਆਂ ਨੇ। ਬਾਈ ਕਹਿੰਦਾ ਹੁਣ ਆਪਾਂ ਨੇ ਵੀ ਸਾਰਿਆਂ ਵਾਸਤੇ ਹਾਂ ਕਮਰਸ਼ੀਅਲ ਰਿਜ਼ਲਟ ਆ ਗਏ, ਕਹਿੰਦਾ ਜਦ ਮਾਰਕੀਟ ਦੇ ਵਿੱਚ ਪ੍ਰੋਪਰ ਰਿਜ਼ਲਟ ਆ ਗਏ, ਪਤਾ ਲੱਗ ਗਿਆ ਵੀ ਘੋੜਾ ਸਾਡਾ ਇਹੋ ਜਿਹਾ ਸੂੰਦਾ, ਕਹਿੰਦਾ ਫੇਰ ਆਪਾਂ ਨੇ ਪੂਰਾ ਓਪਨ ਫੋਰ ਸਟੱਡ ਕਰਨਾ।
ਕਮਰਸ਼ੀਅਲ ਕਰਨਾ ਹੈ।
ਪਹਿਲਾਂ ਮਿੱਤਰ ਮੰਡਲੀ ਜੀ 'ਚ ਛੱਡਿਆ ਤੀ ਯਾਰਾਂ ਦੋਸਤਾਂ ਨੂੰ ਬਾਈ।
ਹਾਂ, ਅਠਾਰਾਂ ਘੋੜੀਆਂ ਹੁਣ ਸੂ ਪੈਣਗੀਆਂ ਸਾਲ ਦੇ ਵਿੱਚ, ਅਠਾਰਾਂ।
ਆਹ ਸਾਲ ਵਿੱਚ ਅਠਾਰਾਂ ਘੋੜੇ ਸੂ ਪੈਣਗੇ।
ਹਾਂ,
ਠੀਕ ਆ, ਬੱਚੇ ਬਹੁਤ ਚੰਗੇ ਆਏ ਹੋਏ ਆ ਬਾਈ ਹਨਾ, ਪਟੇ ਪੁਟੇ ਵਾਲੇ ਆਏ ਨੇ ਸਾਰੇ।
ਬਹੁਤ ਚੰਗੇ ਪਟੇ ਵਾਲੇ ਆਏ ਨੇ ਔਰ ਜੈਡ ਬਲੈਕ ਵੀ ਆਏ ਨੇ।
ਹੂੰ ਅੱਛਾ ਬਾਈ।
ਇਹ ਨਹੀਂ ਕਹਿਣਾ ਵੀ ਪਟੇ ਵਾਲੀ, ਜੈਡ ਬਲੈਕ ਵੀ ਆਏ ਨੇ, ਦੋ ਪੈਰ ਚਿੱਟੇ, ਜ਼ਿਆਦਾਤਰ ਪੰਜ ਕਲਿਆਣ ਆਏ ਨੇ।
ਹੂੰ ਹੂੰ ਠੀਕ ਆ ਬਾਈ। ਠੀਕ ਹੈ ਵੀਰੇ।
ਇੱਕ ਇੱਕ ਆ ਜਿਹੜਾ ਜੈਡ ਬਲੈਕ ਆ।
ਕੁਛ ਕੁ ਬੱਚੇ ਤਾਂ ਆਪਾਂ ਬਾਈ ਵੀਡੀਓ 'ਚ ਦਿਖਾਵਾਂਗੇ। ਇੱਕ ਤਾਂ ਬਛੇਰਾ ਤੁਸੀਂ ਕਹਿ ਰਹੇ ਹੋ ਆ ਰਿਹਾ ਹਨਾ, ਉਹ ਆ ਰਿਹਾ, ਤੇ ਇੱਕ ਬਾਈ ਆ ਘਰੇ ਹੋਮ ਬਰੀਡ ਤੁਸੀਂ ਆਪ।
ਹਾਂ, ਉਹ ਜਿਹੜਾ ਜਿਹੜਾ ਸਭ ਤੋਂ ਪਹਿਲਾ ਬਛੇਰਾ ਉਹ ਤੋਂ ਹਾਂ ਆ ਰਿਹਾ। ਇਹ ਹੋਮ ਬਰੀਡ ਆ।
ਨਹੀਂ ਬਾਈ ਲੋਕ ਰਿਸਕ ਨਹੀਂ ਲੈਂਦੇ ਹੁੰਦੇ ਵੀ ਯਾਰ ਘਰੇ ਹੀ ਚੰਬੀ ਆਪਾਂ ਘੋੜੀ ਤੇ ਘੋੜਾ ਛੱਡ ਲਿਆ ਵੀ ਕਿਤੇ ਆਪਣੇ ਘਰੇ ਚੰਬਾ ਆ ਗਿਆ, ਵੀ ਉਹ ਬਦਨਾਮੀ ਹੁੰਦੀ ਹੈ ਘੋੜੇ ਦੀ।
ਨਹੀਂ, ਮੈਂ ਮੈਂ ਉਹੀ ਤਾਂ ਦੱਸ ਰਿਹਾ ਵੀ ਇਹ ਘੋੜਾ ਜਿਹੀ ਮਰਜ਼ੀ ਘੋੜੀਆਂ ਛੱਡ ਦੇ, ਹੁਣ ਤੈਨੂੰ ਸਾਰੀਆਂ ਘੋੜੀਆਂ ਦੇਖ ਲਈਆਂ ਤਾਂ ਇਹ ਕਾਲੀ ਵੀ ਦੇਖ ਲਈ ਤੇ ਚੰਬੀ ਵੀ ਦੇਖ ਲਈ ਤੇ ਦੂਜੀ ਵੀ ਦੇਖ ਲੈਣੀ ਜਿਹੜੀ ਪਹਿਲੀ, ਤੇ ਹੁਣ ਮੱਝੂ ਕੇ ਲੈਣ ਨੇ ਵੀ ਦੱਸ ਦੇਣਾ ਤੇ ਹੁਣ ਆਪਣੇ ਵੀਡੀਓ ਬਣਾਉਂਦੇ ਬਣਾਉਂਦੇ ਸੂਪ ਕਿਆ ਪਤਾ ਰੱਬ ਜਾਣੇ।
ਹੂੰ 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 ਹਾਂ, ਤਿਆਰ ਆ ਘੋੜੀ ਸੂਣ ਨੂੰ ਬਿਲਕੁਲ ਵੀ।
ਹੂੰ,
ਲਓ ਬਾਈ, ਵੈਸੇ ਫਾਰਮ ਦਾ ਮੈਂ ਵੀਡੀਓ ਬਣਾਇਆ, ਤੁਹਾਨੂੰ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਬਾਕੀ ਪ੍ਰੋਪਰ ਵੀਡੀਓ ਆਊਗੀ ਚੈਨਲ ਤੇ ਬਹੁਤ ਜਲਦੀ ਆਪਣੇ। ਤੇ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Thank you ਬਾਈ ਜੀ।
Thank you.